ਪੰਜਾਬ ਸਕੂਲ ਸਿੱਖਿਆ ਬੋਰਡ ਨੇ ਨੌਵੀਂ ਕਲਾਸ ਤੋਂ ਲੈ ਕੇ ਬਾਰ੍ਹਵੀਂ ਕਲਾਸ ਤੱਕ ਦੇ ਦਾਖਲਿਆਂ ਦੀ ਤਾਰੀਖ ਅੱਗੇ ਵਧਾ ਦਿੱਤੀ ਹੈ। ਪਹਿਲਾਂ ਇਹ ਦਾਖਲੇ ਪੰਦਰਾਂ ਮਈ ਤੱਕ ਹੋਣੇ ਸੀ, ਪਰ ਹੁਣ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਇਸ ਨੂੰ ਪੰਦਰਾਂ ਜੁਲਾਈ ਕਰ ਦਿੱਤਾ ਗਿਆ ਹੈ। ਪੰਜਾਬ ਸਕੂਲ ਸਿੱਖਿਆ ਬੋਰਡ ਦੀ ਡਾਇਰੈਕਟਰ ਅੰਮ੍ਰਿਤਾ ਗਿੱਲ ਨੇ ਸਰਕਾਰੀ ਤੇ ਸੀਨੀਅਰ ਸੈਕੰਡਰੀ ਸਕੂਲਾਂ ਦੇ ਪ੍ਰਿੰਸੀਪਲ, ਹੈਡਮਾਸਟਰਾਂ ਨੂੰ ਇਹਨਾਂ ਦਿਸ਼ਾ ਨਿਰਦੇਸ਼ਾਂ ਬਾਰੇ ਜਾਣਕਾਰੀ ਦਿੱਤੀ ਹੈ। ਇਹ ਪਹਿਲੀ ਵਾਰ ਨਹੀਂ ਹੋਇਆ ਕਿ ਪੰਜਾਬ ਬੋਰਡ ਨੇ ਦਾਖਲੇ ਦੀ ਤਾਰੀਖ ਵਧਾਈ ਹੋਵੇ, ਅਜਿਹੇ ਅਭਿਆਨ ਹਰ ਸਾਲ ਕੀਤੇ ਜਾਂਦੇ ਨੇ। ਪਿਛਲੇ ਸਾਲ ਵੀ ਬੋਰਡ ਨੇ ਤਿੰਨ ਵਾਰ ਦਾਖਲੇ ਦੀ ਤਾਰੀਖ ਅੱਗੇ ਵਧਾਈ ਸੀ ਤੇ ਹੁਣ ਇੱਕ ਵਾਰ ਫਿਰ ਤੋਂ ਇਹ ਤਾਰੀਖ ਵਧਾ ਦਿੱਤੀ ਗਈ ਹੈ, ਯਾਨੀ ਕਿ ਹੁਣ ਦਾਖਲੇ ਪੰਦਰਾਂ ਤਾਰੀਖ ਨੂੰ ਹੋਣਗੇ। ਪੰਦਰਾਂ ਮਈ ਨੂੰ ਪਹਿਲਾਂ ਇਹ ਦਾਖਲੇ ਹੋਣੇ ਸੀ, ਪਰ ਹੁਣ ਇਹ ਦਾਖਲੇ ਪੰਦਰਾਂ ਜੁਲਾਈ ਨੂੰ ਹੋਣਗੇ। ਤਨੀਸ਼ਾ ਚੌਹਾਨ ਸਾਡੀ ਪੱਤਰਕਾਰ ਇਸ ਖਬਰ ਤੇ ਸਾਡੇ ਨਾਲ ਜੁੜੇ ਹੋਏ ਨੇ। ਤਨੀਸ਼ਾ, ਪੰਦਰਾਂ ਮਈ ਦੀ ਜਗ੍ਹਾ ਤੇ ਹੁਣ ਪੰਦਰਾਂ ਜੁਲਾਈ ਤਾਰੀਖ ਵਧਾ ਦਿੱਤੀ ਗਈ ਇਹਨਾਂ ਦਾਖਲਿਆਂ ਦੀ, ਕਾਰਨ ਕੀ ਦੱਸਿਆ ਜਾ ਰਿਹਾ?
ਜੀ, ਇੱਕ ਮਹੀਨਾ ਜਿਹੜਾ ਵਧਾ ਦਿੱਤਾ ਗਿਆ। ਜ਼ਿਆਦਾਤਰ ਹੁੰਦਾ ਕਿ ਜਦੋਂ ਗਵਰਨਮੈਂਟ ਸਕੂਲ ਦੇ ਵਿੱਚ ਐਡਮਿਸ਼ਨ ਜਿਹੜੀਆਂ ਨੇ ਪੂਰੀ ਨਹੀਂ ਹੋ ਪਾਉਂਦੀਆਂ, ਆਪਣਾ ਟੀਚਾ ਪੂਰਾ ਨਹੀਂ ਕਰ ਪਾਉਂਦੀਆਂ ਨੇ, ਤੇ general Punjab school education board ਜਿਹੜਾ ਆਪਣੀ ਜਿਹੜੀ ਡੇਟ ਹੈ ਉਸਨੂੰ EXTEND ਕਰ ਦਿੰਦਾ। ਪਿਛਲੀ ਵਾਰ ਵੀ ਜਿਹੜੀ ਡੇਟ EXTEND ਕੀਤੀ ਗਈ ਸੀ, ਪਿਛਲੀ ਵਾਰ ਅਗਸਤ ਸੱਤ ਜਿਹੜੀ ਹੈ ਸੱਤ ਅਗਸਤ ਤੱਕ ਇਹਨੂੰ EXTEND ਕਰ ਦਿੱਤਾ ਗਿਆ ਸੀ, ਕਿਉਂਕਿ ਪੂਰੀਆਂ ਸੀਟਾਂ ਅਜੇ ਤੱਕ ਨਹੀਂ ਸੀ ਭਰੀਆਂ। ਤੇ ਇਸ ਵਾਰ ਵੀ EXTEND ਕੀਤੀਆਂ ਗਈਆਂ ਨੇ, ਪਰ ਇਸ ਦੇ ਨਾਲ ਗਵਰਨਮੈਂਟ ਸਕੂਲ ਦੇ ਜਿੰਨੇ ਵੀ ਪ੍ਰਿੰਸੀਪਲ ਨੇ, ਟੀਚਰਸ ਨੇ, ਕਾਫੀ ਹਤਾਸ਼ ਨੇ, ਕਿਉਂਕਿ ਕਾਫੀ ਜ਼ਿਆਦਾ ਟਾਈਮ ਜਿਹੜਾ ਉਹ ਐਡਮਿਸ਼ਨ ਦੇ ਵਿੱਚ ਨਿਕਲ ਜਾਂਦਾ। ਟੀਚਰਸ ਜਿਹੜੀਆਂ ਨੇ ਐਡਮਿਸ਼ਨ ਪ੍ਰੋਸੈਸ ਦੇ ਵਿੱਚ ਬਿਜ਼ੀ ਹੋ ਜਾਂਦੇ ਨੇ ਤੇ ਪੜ੍ਹਾਉਣ ਦੇ ਲਈ ਹੀ ਟੀਚਰਸ ਘੱਟ ਹੁੰਦੀਆਂ ਨੇ ਤੇ ਬਹੁਤ ਹੀ ਜ਼ਿਆਦਾ ਮੁਸ਼ਕਿਲ ਦਾ ਸਾਹਮਣਾ ਕਰਨਾ ਪੈਂਦਾ।
ਹੂੰ
ਉਹਨਾਂ ਨੇ ਕਹਿਣਾ ਕਿ ਪਹਿਲਾਂ ਹੀ ਇੱਕ ਅਪ੍ਰੈਲ ਤੋਂ ਸੈਸ਼ਨ ਸ਼ੁਰੂ ਹੋਇਆ ਹੋਇਆ ਤੇ ਇੱਕ ਅਪ੍ਰੈਲ ਤੋਂ ਪੰਦਰਾਂ ਮਈ, ਯਾਨੀ ਕਿ ਲਗਭਗ ਡੇਢ ਮਹੀਨਾ ਤੱਕ ਜਿਹੜੀ ਹੈ ਕਾਰਵਾਈ ਪਹਿਲਾਂ ਹੀ ਐਡਮਿਸ਼ਨ ਦੀ ਚੱਲ ਚੁੱਕੀ ਹੈ। ਹੁਣ ਫਿਰ ਜਿਹੜੀ ਹੈ ਤਿਥੀ ਨੂੰ ਵਧਾ ਦਿੱਤਾ ਗਿਆ।
ਹੂੰ
ਇਸ ਦੇ ਨਾਲ ਟੀਚਰਸ ਨੂੰ ਫਿਰ ਤੋਂ ਇੰਗੇਜ ਕਰਨਾ ਪਏਗਾ ਇਸ ਪ੍ਰੋਸੈਸ ਦੇ ਵਿੱਚ ਤੇ ਪੜ੍ਹਾਉਣਾ ਜਿਹੜਾ ਵਾ ਪੂਰਾ ਪ੍ਰੋਸੈਸ ਜਿਹੜਾ ਐਨੂਅਲ ਜਿਹੜਾ ਐਕੈਡੈਮਿਕ ਹੈ ਉਹ ਬਹੁਤ ਜ਼ਿਆਦਾ ਡਿਸਟਰਬ ਹੋ ਜਾਂਦਾ, ਕਿਉਂਕਿ ਉਹਨਾਂ ਨੂੰ ਕਾਫੀ ਜ਼ਿਆਦਾ ਕਲਾਸਿਸ ਜਿਹੜੀਆਂ ਨੇ ਸਕਿਪ ਕਰਨੀਆਂ ਪੈਂਦੀਆਂ ਨੇ, ਕਿਉਂਕਿ ਟੀਚਰਸ ਦੀ ਵੀ ਘਾਟ ਹੈ।
ਹੂੰ
ਸੋ ਮੇਜਰਲੀ ਰੀਜ਼ਨ ਇਹੀ ਰਹਿੰਦਾ ਕਿ ਜਦੋਂ ਸੀਟਾਂ ਨਹੀਂ ਪੂਰੀਆਂ ਭਰ ਪਾਉਂਦੀਆਂ ਨੇ ਤੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਮੋਰਓਵਰ ਹਰ ਹਰ ਸਾਲ ਹੀ ਐਕਸਟੈਂਸ਼ਨ ਜਿਹੜੀ ਆ ਹੋ ਜਾਂਦੀ ਹੈ। ਇਸ ਵਾਰ ਇੱਕ ਮਹੀਨਾ ਹੋਈ ਹੈ, ਹੋ ਸਕਦਾ ਕਿ ਜੇ ਇਸ ਇੱਕ ਮਹੀਨੇ ਦੇ ਵਿੱਚ ਵੀ ਉਹਨਾਂ ਦੀ ਸੀਟਸ ਨਹੀਂ ਭਰ ਪਾਉਂਦੀਆਂ ਨੇ ਤੇ ਐਕਸਟੈਂਸ਼ਨ ਹੋਰ ਵੀ ਕਰ ਸਕਦੇ ਨੇ। ਜੀ ਸ਼ੈਰੀ।
ਤਨੀਸ਼ਾ, ਇਸ ਐਡਮਿਸ਼ਨ ਇਸ ਤਰ੍ਹਾਂ ਲੇਟ ਕਰਨ ਦੇ ਨਾਲ, ਦਾਖਲੇ ਲੇਟ ਕਰਨ ਦੇ ਨਾਲ ਕੀ ਸਟੂਡੈਂਟਸ ਤੇ ਵੀ ਕਿਸੇ ਤਰ੍ਹਾਂ ਦਾ ਕੋਈ ਅਸਰ ਪੈਂਦਾ?
ਜੀ ਹਾਂ, ਸਟੂਡੈਂਟਸ ਨੂੰ ਬਹੁਤ ਜ਼ਿਆਦਾ ਅਸਰ ਪੈਂਦਾ ਹੈ, ਕਿਉਂਕਿ ਟੀਚਰਸ ਜਿਹੜੀਆਂ ਨੇ ਉਹ ਕਲਾਸਿਸ ਨਹੀਂ ਲੈ ਪਾਉਂਦੀਆਂ। ਜਿਸ ਤਰ੍ਹਾਂ ਕਿ ਮੈਂ ਹੁਣੇ ਤੁਹਾਨੂੰ ਦੱਸਿਆ ਕਿ ਕਾਫੀ ਟੀਚਰਸ ਤੇ ਪ੍ਰਿੰਸੀਪਲ ਹਤਾਸ਼ ਨੇ, ਕਿਉਂਕਿ ਅੱਗੇ ਹੀ ਟੀਚਰਸ ਬਹੁਤ ਘੱਟ ਨੇ ਤੇ ਇਸ ਤਰ੍ਹਾਂ ਕਰਨ ਦੇ ਨਾਲ ਟੀਚਰਸ ਹੋਰ ਇਸ ਇਸ ਪ੍ਰੋਸੈਸ ਦੇ ਵਿੱਚ ਇੰਗੇਜ ਹੋ ਜਾਂਦੀਆਂ ਨੇ ਤੇ ਕਲਾਸਿਸ ਸਕਿਪ ਹੋ ਜਾਂਦੀਆਂ ਨੇ।
ਹੂੰ
ਕਲਾਸਿਸ ਸਕਿਪ ਹੋਣ ਦਾ ਜ਼ਾਹਿਰ ਜਿਹੀ ਗੱਲ ਹੈ ਕਿ ਪੂਰਾ ਨੁਕਸਾਨ ਜਿਹੜਾ ਵਾ ਆਮ ਜਿਹੜੇ ਬੱਚੇ ਨੇ ਪੜ੍ਹਨ ਵਾਲੇ ਉਹਨਾਂ ਨੂੰ ਝੇਲਣਾ ਪੈਂਦਾ। ਪਹਿਲਾਂ ਹੀ ਡੇਢ ਮਹੀਨਾ ਹੋ ਚੁੱਕਿਆ ਕਿ ਉਹਨਾਂ ਦੀ ਕਲਾਸਿਸ ਜਿਹੜੀਆਂ ਨੇ ਪੂਰੇ ਤਰੀਕੇ ਨਾਲ ਨਹੀਂ ਚੱਲ ਪਾ ਰਹੀਆਂ, ਕਿਉਂਕਿ ਉਹਨਾਂ ਦੀ ਜ਼ਿਆਦਾਤਰ ਟੀਚਰਸ ਜਿਹੜੇ ਨੇ ਐਡਮਿਸ਼ਨ ਪ੍ਰੋਸੈਸ ਦੇ ਵਿੱਚ ਬਿਜ਼ੀ ਨੇ।
ਹੂੰ
ਹੁਣ ਫਿਰ ਤੋਂ ਐਕਸਟੈਂਸ਼ਨ ਇੱਕ ਮਹੀਨੇ ਦੀ ਕਰ ਦਿੱਤੀ ਗਈ, ਯਾਨੀ ਲਗਭਗ ਢਾਈ ਮਹੀਨੇ ਉਹਨਾਂ ਦੀ ਕਈ ਕਲਾਸਿਸ ਜਿਹੜੀਆਂ ਨੇ ਸਕਿਪ ਹੋਣਗੀਆਂ ਤੇ ਬਾਅਦ ਵਿੱਚ ਜ਼ਾਹਿਰ ਜਿਹੀ ਗੱਲ ਹੈ ਕਿ ਬਹੁਤ ਜ਼ਿਆਦਾ ਨੁਕਸਾਨ ਉਹਨਾਂ ਦੀ ਪੜ੍ਹਾਈ ਤੇ ਹੋਏਗਾ, ਕਿਉਂਕਿ ਟੀਚਰਸ ਦੀ ਘਾਟ ਹੈ।
ਬਿਲਕੁਲ।